ਖਬਰ ਲੈਂਦੇ ਹਾਂ ਮਲੋਟ ਤੋਂ, ਜਿੱਥੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਆਪਣੇ ਹਲਕੇ ਮਲੋਟ ਦੀਆਂ ਪੰਚਾਇਤਾਂ ਨੂੰ ਬੁਲਾ ਕੇ ਅਹਿਮ ਮੀਟਿੰਗ ਕੀਤੀ ਗਈ। ਪਿੰਡ ਦੇ ਵਿੱਚ ਹੋਰ ਵਿਕਾਸ ਕਾਰਜਾਂ ਨੂੰ ਲੈ ਕੇ ਪੰਚਾਇਤਾਂ ਵੱਲੋਂ ਅਤੇ ਨਵੀਆਂ ਮੰਗਾਂ ਨੂੰ ਲੈ ਕੇ ਪਹੁੰਚੇ ਪਿੰਡ ਦੀਆਂ ਪੰਚਾਇਤਾਂ। ਪਿੰਡ ਦੀਆਂ ਪੰਚਾਇਤਾਂ ਨੇ ਦੇਸੀ ਹੋਕ ਦੇ ਨਾਲ ਹੋਏ ਵਿਕਾਸ ਕਾਰਜਾਂ ਦਾ ਲਿੱਤਾ ਫੀਡਬੈਕ।
ਮੈਮ, ਅੱਜ ਤੁਸੀਂ ਪਿੰਡਾਂ ਦੀ ਪੰਚਾਇਤਾਂ ਨਾਲ ਮੀਟਿੰਗ ਕੀਤੀ ਹੈ, ਕਿਸ ਤਰ੍ਹਾਂ ਦੀ ਮੀਟਿੰਗ ਰਹੀ?
ਅਸੀਂ ਅੱਜ ਸਾਰੇ ਅਫਸਰ ਸਾਹਿਬਾਨਾਂ ਨੂੰ ਨਾਲ ਲੈ ਕੇ ਪਿੰਡ ਦੀਆਂ ਪੰਚਾਇਤਾਂ ਨੂੰ ਮਿਲ ਰਹੇ ਹਾਂ ਔਰ ਥੋੜ੍ਹੀਆਂ ਥੋੜ੍ਹੀਆਂ ਪੰਚਾਇਤਾਂ ਬੁਲਾਈਆਂ ਸੀ, ਜਿਨ੍ਹਾਂ 'ਚ 10-10 ਦੇ ਗਰੁੱਪ ਕਰਕੇ, ਔਰ ਉਹਦੇ ਵਿੱਚ ਜੋ ਪੰਚਾਇਤਾਂ ਵੱਲੋਂ ਹੁਣ ਤੱਕ ਕੰਮ ਕਹੇ ਗਏ ਸੀ, ਉਹ ਕਿੱਥੋਂ ਕੁ ਤੱਕ ਨੇਪਰੇ ਚੜ੍ਹੇ, ਇਸ ਲਈ ਅਫਸਰ ਸਾਹਿਬਾਨ ਨੂੰ ਬੁਲਾਇਆ ਔਰ ਹੋਰ ਕਿਹੜੇ ਕੰਮ ਕਰਾਉਣੇ ਚਾਹੁੰਦੇ ਆ, ਉਹ ਸਾਰਾ ਕੁਛ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਅੱਗੇ ਪ੍ਰੋਸੀਡ ਕਰਨ ਲਈ ਮੀਟਿੰਗ ਕੀਤੀ ਹੈ। ਔਰ ਮੈਨੂੰ ਇਹ ਵਿਸ਼ਵਾਸ ਹੈ ਕਿ ਇਹੋ ਜਿਹੀਆਂ ਮੀਟਿੰਗਾਂ ਦੇ ਨਾਲ ਸਾਡੇ ਕੰਮਾਂ 'ਚ ਵੀ ਤੇਜ਼ੀ ਆਉਂਦੀ ਹੈ ਔਰ ਲੋਕਾਂ ਨੂੰ ਵੀ ਫਾਇਦਾ ਹੁੰਦਾ।
ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਹੋਏ ਨੇ, ਕੀ ਉਹਨਾਂ ਦਾ ਫੀਡਬੈਕ ਵੀ ਤੁਹਾਡੇ ਵੱਲੋਂ ਦਿੱਤਾ ਗਿਆ?
ਬਿਲਕੁਲ ਜੀ, ਜਿਹੜੇ ਅਸੀਂ ਇਸ ਤੋਂ ਪਹਿਲਾਂ ਮਤੇ ਪਵਾਏ ਸੀਗੇ, ਜਿਵੇਂ ਕਿ ਖੇਡ ਗਰਾਊਂਡਾਂ ਦੇ ਲੈ ਲਓ ਜਾਂ ਥਾਪਰ ਮਾਡਲਾਂ ਦੇ ਲੈ ਲਓ, ਔਰ ਉਹਨਾਂ ਦੇ ਮਨਜ਼ੂਰ ਹੋਏ, ਉਹਨਾਂ ਦੇ ਕੰਮ ਹੁਣ ਸ਼ੁਰੂ ਹੋਣ ਵਾਲੇ ਆ। ਜਦੋਂ ਇਸ ਤਰ੍ਹਾਂ ਦੇ ਵੱਡੇ ਵੱਡੇ ਪ੍ਰੋਜੈਕਟ ਸ਼ੁਰੂ ਹੋ ਜਾਣ ਤਾਂ ਪਤਾ ਲੱਗਦਾ ਕਿ ਵਾਕਈ ਕੰਮ ਹੋ ਰਹੇ ਆ।
ਤਾਂ ਕੀ ਅਪੀਲ ਕੀ ਕਰੋਗੇ ਪਿੰਡਾਂ ਦੀਆਂ ਪੰਚਾਇਤਾਂ ਨੂੰ? ਕਿਸ ਤਰ੍ਹਾਂ ਜਿਹੜੇ ਕੰਮ ਨੇ, ਨਿੱਕੇ ਨਿੱਕੇ ਕੰਮਾਂ ਤੋਂ ਲੋਕ ਮੰਤਰੀਆਂ ਨਾਲ ਨਾਰਾਜ਼ ਨਜ਼ਰ ਆਉਂਦੇ ਨੇ, ਕਿ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈ ਔਰ ਮੈਂ ਤਾਂ ਜਿਵੇਂ ਕਹਿ ਲਓ ਵੀ ਹਰ ਟਾਈਮ ਹੀ ਅਵੇਲੇਬਲ, ਕਦੇ ਵੀ ਕੋਈ ਲੱਗੇ ਵੀ ਆਪਣੇ ਕੰਮ ਨਹੀਂ ਹੋ ਰਹੇ ਤਾਂ ਅਸੀਂ ਲਗਾਤਾਰ ਬੈਠੇ ਰਹਿੰਦੇ ਦਫ਼ਤਰ ਦੇ ਵਿੱਚ, ਆ ਕੇ ਮੈਨੂੰ ਮਿਲਣ, ਦੱਸਣ ਕਿ ਜਿਹੜੇ ਕੰਮ ਨਵੇਂ ਕਰਾਉਣਾ ਚਾਹੁੰਦੇ ਆ, ਕੋਈ ਵੱਖਰਾ ਕਰਾਉਣਾ ਚਾਹੁੰਦੇ ਆ ਆਪਦੇ ਪਿੰਡ ਚੋਂ, ਮਤੇ ਪਾ ਕੇ ਮੇਰੇ ਕੋਲ ਆਉਣ।
ਅੱਜ ਮੀਟਿੰਗ ਹੋਈ ਹੈ, ਕਿਸ ਤਰ੍ਹਾਂ ਜਿਹੜੀ ਮੀਟਿੰਗ ਦੇ ਵਿੱਚ ਕੀ ਕੀ ਗੱਲਬਾਤ ਹੋਈ?
ਹਾਂ, ਮੰਤਰੀ ਸਾਹਿਬ ਨੇ ਇੱਥੇ ਥੋੜ੍ਹੀਆਂ ਪੰਚਾਇਤਾਂ ਨੂੰ ਬੁਲਾ ਕੇ ਵਧੀਆ ਟਾਈਮ ਦੇ ਕੇ ਪਿੰਡ ਦੀਆਂ ਸਮੱਸਿਆਵਾਂ ਨੂੰ ਮੌਕੇ 'ਤੇ ਹੱਲ ਕੀਤਾ ਹੈਗਾ ਅਤੇ ਭਰੋਸਾ ਵੀ ਦਿੱਤਾ ਵੀ ਸਾਨੂੰ ਜਿਹੜੇ ਕੰਮ ਅਸੀਂ ਅੱਜ ਆਖਿਆ ਤੇ ਮੰਡੇ ਤੱਕ ਸਾਡੇ ਕੰਮ ਕਲੀਅਰ ਹੋ ਜਾਣ।
ਕੀ ਕੀ ਮੰਗਾਂ ਲੈ ਕੇ ਤੁਸੀਂ ਪਿੰਡ ਵਾਸਤੇ ਅੱਜ ਆਏ ਸੀ?
ਅਸੀਂ ਜਿਸ ਤਰ੍ਹਾਂ ਪੀਣ ਵਾਲੇ ਪਾਣੀ ਲਈ ਥੋੜ੍ਹੇ ਕੰਮ ਰਹਿੰਦੇ ਸੀਗੇ, ਉਹਨਾਂ ਬਾਬਤ ਪਿੰਡ ਦੇ ਵਿੱਚ ਲਾਇਬ੍ਰੇਰੀ, ਜਿਵੇਂ ਆਪਣੇ ਇੱਕ ਜਨ ਔਸ਼ਧੀ ਕੇਂਦਰ, ਸੇਵਾ ਕੇਂਦਰ, ਇਹਨਾਂ ਚੀਜ਼ਾਂ ਨੂੰ ਅਸੀਂ ਪਿੰਡ ਦੇ ਵਿੱਚ ਲਿਆਉਣਾ ਅਤੇ ਸਾਡੇ ਮੰਡੇ ਤੱਕ ਇਹ ਕੰਮ ਤਕਰੀਬਨ ਹੋ ਜਾਣਗੇ।
ਕੀ ਲੱਗਦਾ ਹੈ ਕਿ ਆਖਿਰਕਾਰ ਇਹ ਉਪਰਾਲਾ ਜਿਹੜਾ ਕੈਬਨਿਟ ਮੰਤਰੀ ਮਲੋਟ ਦਾ, ਤੁਹਾਡੇ ਹਲਕੇ ਦੇ ਮੰਤਰੀ ਨੇ, ਕੀ ਲੱਗਦਾ ਹੈ ਕਿ ਹਲਕੇ ਨੂੰ ਇਸ ਚੀਜ਼ ਦਾ ਫਾਇਦਾ ਹੋ ਰਿਹਾ?
ਬਹੁਤ ਜ਼ਿਆਦਾ ਜੀ, ਬਹੁਤ ਵਧੀਆ ਰਿਜ਼ਲਟ ਹੈ ਵੀ ਫਾਰਮੈਲਿਟੀ ਨਹੀਂ ਹੋ ਰਹੀ ਗੀ ਵੀ ਸਾਰੇ ਪਿੰਡ ਦੇ ਸਰਪੰਚਾਂ ਨੂੰ ਬੁਲਾ ਕੇ ਇੱਥੇ ਵੀ ਗੱਲ ਸੁਣ ਲਈ, ਕੋਈ ਕੰਮ ਨਹੀਂ ਹੋਇਆ ਗਾ। ਪਰ ਜੋ ਮੰਤਰੀ ਸਾਹਿਬ ਨੇ ਕੰਮ ਕੀਤੇ ਆ ਵੀ ਬਹੁਤ ਘੱਟ ਪੰਚਾਇਤਾਂ ਨੂੰ ਬੁਲਾਇਆ, ਬਹੁਤ ਵਧੀਆ ਸਮਾਂ ਦਿੱਤਾ ਹੈਗਾ, ਸਾਰੇ ਕੰਮ ਹੋ ਰਹੇ ਆ।
ਜਿਹੜੇ ਪਿੰਡ ਦੇ ਵਿੱਚ ਪਹਿਲਾਂ ਵਿਕਾਸ ਕਾਰਜ ਹੋਏ, ਉਹਨਾਂ ਦਾ ਹੀ ਫੀਡਬੈਕ ਦਿੱਤਾ ਤੁਹਾਡੇ ਕੋਲ?
ਹਾਂਜੀ।
ਕਿੰਨੇ ਕੁ ਕੰਮ ਜਿਹੜੇ ਪਹਿਲਾਂ ਹੋਏ ਆ?
ਪਹਿਲਾਂ ਸਾਡੇ ਕੰਮ ਜੀ, ਜਿੰਨੇ ਵੀ ਕੰਮ ਅਸੀਂ ਫੰਡਾਂ ਦੇ ਹਿਸਾਬ ਨਾਲ ਹੋ ਸਕਦੇ ਸੀ, ਨੇਪਰੇ ਚਾੜ੍ਹੇ ਆ।
ਉਹਨਾਂ ਦਾ ਫੀਡਬੈਕ ਲਿੱਤਾ ਮੰਤਰੀ ਸਾਹਿਬ?
ਹਾਂਜੀ।